ਦੇਖ ਲਓ, ਗਾਂਹ ਪਾਉਣੇ ਆ, ਗਾਂਹ ਪਾਵਾਂਗੇ। ਅੱਜ ਦੀ ਜਿਹੜੀ ਹਾਈਕ ਸ਼ੁਰੂ ਹੁੰਦੀ ਹੈ Cataract Creek snow mobile area. ਇੱਥੇ ਪਾਰਕਿੰਗ ਆ, ਇੱਥੇ ਲੋਕ ਆਹ ਸਨੋ ਮੋਬਾਈਲ ਇੱਥੇ ਪਹਾੜਾਂ 'ਚ ਨੂੰ ਲੈ ਕੇ ਜਾਂਦੇ ਆ, ਪਹਾੜਾਂ ਦੇ ਉੱਤੇ ਇਹਦੇ ਨਾਲ ਚੜ੍ਹਦੇ ਆ ਸਕੂਟਰਾਂ ਨਾਲ। ਇਹ ਪਾਰਕਿੰਗ 'ਚ ਪਾਰਕ ਕਰਕੇ ਇੱਥੋਂ ਹਾਈਕ ਸ਼ੁਰੂ ਹੁੰਦੀ ਆ। ਗਾਂਹ ਇਹਦੀ ਪਾਰਕਿੰਗ ਗਾਂਹ ਜਾ ਕੇ ਵੀ ਆ, ਪਰ ਉਹ ਬੰਦ ਆ ਹੁਣ ਵਿੰਟਰ ਦਾ ਕਰਕੇ। ਜਿੱਥੇ ਇਸ ਹਾਈਕ ਦੀ ਪਾਰਕਿੰਗ ਆ, ਉੱਥੇ ਕੈਂਪ ਸਾਈਟ ਬਣੀ ਵੀ ਆ। ਆਹ ਸਾਰੀ ਕੈਂਪ ਸਾਈਟ ਆ। ਹਾਂ, ਲੋਕ ਕੈਂਪਿੰਗ ਕਰਨ ਆਉਂਦੇ ਆ ਇੱਥੇ, ਪਰ ਇੱਥੇ ਹੁਣ ਤੁਸੀਂ ਗੱਡੀ ਨਹੀਂ ਲਿਆ ਸਕਦੇ ਸਨੋ ਜ਼ਿਆਦਾ ਪਈ ਕਰਕੇ। ਤੁਹਾਨੂੰ ਰੋਡ ਕੋਲੇ ਗੱਡੀ ਲਾਉਣੀ ਪੈਂਦੀ ਹੈ, ਤੇ ਉੱਥੋਂ ਤੁਰ ਕੇ ਇੱਥੇ ਤੱਕ ਆਉਣਾ ਪੈਂਦਾ। ਹਾਈਕ ਸ਼ੁਰੂ ਕੀਤੀ ਨੂੰ ਸਾਨੂੰ 45 ਕੁ ਮਿੰਟ ਹੋ ਗਏ ਤੇ ਅਸੀਂ 2.25 ਕਿਲੋਮੀਟਰ ਤੁਰ ਕੇ ਆ ਗਏ। ਐਲੀਵੇਸ਼ਨ ਥੋੜ੍ਹੀ ਹੋਈ ਆ, ਸਾਰੀਆਂ ਟਰੀ ਲਾਈਨ ਹੀ ਆ ਤੇ 2 ਕਿਲੋਮੀਟਰ ਹੋਰ ਹਜੇ ਹੁਣ ਚੜ੍ਹਾਈ ਸ਼ੁਰੂ ਹੋਣੀ ਹੈ। ਇਹ ਤੋਂ ਬਾਅਦ 2 ਕਿਲੋਮੀਟਰ ਤੱਕ ਫੇਰ ਦਰਖਤ ਆ, ਉਦੋਂ ਬਾਅਦ ਪੱਥਰਾਂ ਵਾਲੀ ਚੜ੍ਹਾਈ ਸ਼ੁਰੂ ਹੋਣੀ ਆ। ਟਰੀ ਲਾਈਨਾਂ ਬਹੁਤ ਸੋਹਣੀਆਂ, ਲੰਮੇ ਲੰਮੇ ਦਰਖਤ ਆ, ਪਤਲੇ ਪਤਲੇ।
ਆਹ ਤੁਹਾਨੂੰ ਇੱਥੋਂ ਖੁੱਲ੍ਹਾ ਜਿਹਾ ਰਾਹ ਦਿਖਦਾ ਹੋਊ, ਸਿੱਧਾ ਸਿੱਧਾ ਚੜ੍ਹ ਕੇ ਆਇਆ ਇੱਥੋਂ ਵੀ ਉਹ ਪਰੇ ਤੱਕ। ਟਰੀ ਲਾਈਨ ਦੇ ਵਿੱਚੋਂ ਸਿੱਧੀ ਵੀ ਟ੍ਰੇਲ ਤਾਂ ਨੂੰ ਕੱਢੀ ਹੋਈ ਆ, ਜਮਾਂ ਨੱਕ ਦੀ ਸੇਧ ਨੂੰ। ਮਾਹੌਲ ਇੱਥੇ ਵੀ ਸੋਹਣਾ ਬਣਦਾ, ਪਤਲੇ ਪਤਲੇ ਦਰਖਤ। ਟਰੀ ਲਾਈਨ ਚੋਂ ਹਜੇ ਬਾਹਰ ਨਿਕਲੇ ਹੀ ਆ ਤੇ ਗੋਡੇ ਗੋਡੇ ਸਨੋ ਹੈ। ਉਹ ਜਦੋਂ ਰਾਹ ਬਣਾਉਣਾ ਪੈਂਦਾ ਫੇਰ ਜ਼ੋਰ ਲੱਗਦਾ। ਇੱਥੇ ਠੀਕ ਆ ਹਜੇ। ਇੱਧਰਲੇ ਪਾਸਿਓਂ ਆਪਾਂ ਚੜ੍ਹ ਕੇ ਆਏ ਆ ਤੇ ਕੇਰਾਂ ਅਸੀਂ ਰਿਜ 'ਤੇ ਪਹੁੰਚ ਗਏ, ਪਹਾੜ ਦੇ ਇੱਕ ਪਾਸੇ ਵਾਲੀ ਉਚਾਈ ਵਾਲੇ ਪਹਾੜ 'ਤੇ। ਇੱਥੇ ਥੋੜ੍ਹੀ ਜਿਹੀ ਫੇਰ ਢਲਾਣ, ਫੇਰ ਇੱਥੇ ਥੋੜ੍ਹੀ ਜਿਹੀ ਫੇਰ ਢਲਾਣ, ਫੇਰ ਤਾਂ ਨੂੰ। ਉਹ ਸਾਹਮਣੇ ਰਹਿ ਗਿਆ ਸਮਿਟ ਮਾਊਂਟ ਬੁਰਕੇ। ਮੌਸਮ ਥੋੜ੍ਹਾ ਥੋੜ੍ਹਾ ਵਿਗੜਦਾ ਜਾਂਦਾ, ਧੁੰਦ ਹੋ ਚੱਲੀ, ਸਨੋ ਮਾੜੀ ਮਾੜੀ ਡਿੱਗਣ ਲੱਗ ਗਈ। ਇੱਥੇ ਰੁਕ ਕੇ ਪਾਣੀ ਪੂਣੀ ਪੀਂਦੇ ਹਾਂ। ਜ਼ਿਆਦਾ ਪਈ ਹੋਈ ਹੈ ਨਾ ਸਨੋ।
ਹੁਣ ਤਾਂ ਨੇੜੇ ਹੀ ਆ।
300 ਐਲੀਵੇਸ਼ਨ ਹੋਊਗੀ।
ਹੈਂ?
300।
ਹਾਂ।
ਇੱਕ ਚੁੱਟੀ ਰਹਿ ਗਈ ਬਸ, ਆਹ ਰਹਿ ਗਿਆ ਟੌਪ। ਦੋ ਕੁ ਰੀਜਾਂ ਸਿੱਧਾ ਟੌਪ ਨੂੰ। ਜ਼ੋਰ ਪੂਰਾ ਲੱਗਿਆ ਵੀ, ਜ਼ੋਰ ਪੂਰਾ ਲੱਗਿਆ।
ਹਾਂ, ਬਹੁਤ ਜ਼ੋਰ ਲੱਗਿਆ।
ਇਹ ਸੀਗਾ ਜੀ ਸਾਡਾ ਅੱਜ ਦਾ ਸਮਿਟ ਮਾਊਂਟ ਬਰਕੇ, 2520 ਮੀਟਰ ਦੀ ਉਚਾਈ ਤੇ। ਇਹਦੇ ਤਾਂ ਫਾਇਰ ਲੁੱਕ ਆਊਟ ਬਣਿਆ ਵਾ, ਹੈ ਤਾਂ ਖਸਤਾ ਹਾਲਤ ਹੀ ਆ, ਬਹੁਤ ਪੁਰਾਣਾ ਗਾ, ਰਿਪੇਅਰ ਰਿਪੂਅਰ ਨਹੀਂ ਹੋਈ। ਹਾਂ, ਅਗਸਤ 89 ਜੂਨ 88, ਬਹੁਤ ਪੁਰਾਣਾ ਹੀ ਇਹ।
ਕਿੰਨਾ?
ਅਗਸਤ 89 ਜੂਨ 88।
ਹਾਂ, ਅੱਛਾ,
ਆਪਣਾ ਪੰਜਾਬੀ ਆਇਆ ਵਾ ਜਗਦੀਪ ਹਾਂਸ, ਬਹੁਤ ਪੁਰਾਣਾ ਇਹ, 1988 85 85 ਦੇ ਲਵੇ ਬਣਿਆ ਹੋਊਗਾ, ਤਾਂ ਹੀ ਖਸਤਾ ਹਾਲਤ ਪਈ ਹੈ ਇਹਦੀ।
ਇਹ ਤਾਂ ਹਾਂ।
ਇਹ ਪਹਾੜਾਂ ਤੇ ਫਾਇਰ ਲੁੱਕ ਆਊਟ ਬਣੇ ਹੋਏ ਹੁੰਦੇ ਆ। ਆਪਣੇ ਕੈਲਗਰੀ ਇੰਨੇ ਤਾਂ ਨਹੀਂ ਹੈਗੇ, BC ਵੱਲ ਜ਼ਿਆਦੇ ਆ। ਜਦੋਂ ਕਿਤੇ ਪਹਾੜਾਂ 'ਚ ਅੱਗ ਉੱਗ ਲੱਗੀ ਹੁੰਦੀ ਆ ਤਾਂ ਇਹ ਫਾਇਰ ਲੁੱਕ ਆਊਟ ਤੋਂ ਖੜ੍ਹ ਕੇ ਦੇਖਦੇ ਹੁੰਦੇ ਸੀ। ਹੁਣ ਇਹਨਾਂ ਦਾ ਯੂਜ਼ ਘੱਟ ਗਿਆ, ਆਹ ਤਾਂ ਜਮਾਂ ਹੀ ਖੰਡਰ ਬਣਿਆ ਵਾ। ਹੁਣ ਤਾਂ ਹੈਲੀਕਾਪਟਰ ਹੈਗੇ ਆ, ਉਹਨਾਂ ਨਾਲ ਦੇਖ ਲੈਂਦੇ ਆ। ਪਹਿਲਾਂ ਇਹਨਾਂ ਥਾਵਾਂ ਤੋਂ ਮੋਨੀਟਰ ਕਰਦੇ ਹੁੰਦੇ ਸੀ। ਆਹ ਸ਼ੀਸ਼ੇ ਸ਼ੂਸ਼ੇ ਲਾ ਕੇ ਢਕਿਆ ਵਾ ਹੁੰਦਾ, ਗੇਟ ਲੱਗਿਆ ਵਾ ਹੁੰਦਾ, ਪਰ ਹੁਣ ਤਾਂ ਇਹਦੀ ਹਾਲਤ ਖਰਾਬ ਹੀ ਆ। ਇੱਧਰ ਨੂੰ ਰਹਿ ਗਈ ਜੀ ਕੈਲਗਰੀ, ਸਾਰੇ ਧੁੰਦ ਹੀ ਧੁੰਦ।
ਹਾਂ, ਆਪਦੇ ਲੈਫਟ ਨੂੰ ਹੋ ਜਾਓ, ਮੈਂ ਆਪਣਾ ਲੈਫਟ ਨੂੰ ਹੋ ਜਾਓ। ਆ ਜਾਓ ਥੱਲੇ। ਸਨੋ ਪੈਣ ਲੱਗ ਗਈ, ਧੁੰਦ ਵੀ ਹੋ ਗਈ, ਹਵਾ ਬਹੁਤ ਠੰਡੀ ਚੱਲਣ ਲੱਗ ਗਈ। ਤੇ ਇਹ ਝੌਂਪੜੀ ਜਿਹੀ ਵੀ ਥੋੜ੍ਹੀ ਜਿਹੀ ਟੁੱਟੀ ਵੀ ਸੀਗੀ, ਥਾਂ ਥਾਂ ਤੋਂ ਹਵਾ ਆਈ ਜਾਂਦੀ ਸੀ। ਠਰ ਗਏ ਬੈਠੇ ਬੈਠੇ। ਤੋਂ ਪਹਿਲਾਂ ਹੋਰ ਠਰੀਏ ਤੇ ਬਸ ਥੱਲੇ ਨੂੰ ਤੁਰ ਪਏ। ਦਵਾ ਦਵ ਰਿੱਜ ਉਤਰ ਗਏ ਤੇ ਦਰਖਤਾਂ 'ਚ ਜਾਈਏ, ਉੱਥੇ ਜਾ ਕੇ ਹਵਾ ਹਟਣੀ ਆ। ਹੁਣ ਮੂੰਹ ਨੱਕ ਬੁੱਲ ਸਾਰਾ ਠਰ ਜਾਂਦਾ ਹਵਾ ਨਾਲ। ਆਉਣ ਮੌਕੇ ਤਾਂ ਪਿੱਠ ਵੱਲੀਓਂ ਚੱਲਦੀ ਸੀ, ਹੁਣ ਸਿੱਧੀ ਮੂੰਹ 'ਤੇ ਵੱਜਦੀ ਆ ਹਵਾ। ਇਹ ਆਖਰੀ ਰਿਜ ਸੀ, ਇੱਦੋਂ ਬਸ ਥੱਲੇ ਢਲਾਣ ਹੀ ਆ ਦਰਖਤਾਂ ਵੱਲ ਨੂੰ। ਉਹ ਉੱਧਰ ਰਹਿ ਗਿਆ ਟੌਪ ਤੇ ਧੁੰਦ ਆਉਣੀ ਸ਼ੁਰੂ ਹੋ ਗਈ ਉੱਧਰੋਂ। ਘੰਟਾ ਕੁ ਹੋਰ ਵੱਧ ਤੋਂ ਵੱਧ ਘੰਟੇ 'ਚ ਥੱਲੇ, ਘੰਟੇ ਕੁ ਦੇ ਲਵੇ, ਡੇਢ ਘੰਟੇ 'ਚ ਥੱਲੇ ਠੋਕਾਂਗੇ। ਰਾਹ ਦੇ ਵਿੱਚ ਤੁਹਾਨੂੰ ਦੋ ਥਾਵਾਂ 'ਤੇ ਇੰਨੀ ਪਤਲੀ ਪਤਲੀ ਰਿੱਜ ਟੱਕਰਨੀ ਆ। ਇਹ ਮਸਾਂ 4-4.5 ਫੁੱਟ ਥਾਂ ਹੈਗਾ, ਪੂਰੀ ਤਿੱਖੀ ਆ ਥਾਂ ਤੋਂ। ਇਹ ਦੋ ਥਾਵਾਂ 'ਤੇ ਬਸ ਟ੍ਰਿਕੀ ਜਿਹਾ ਮਾੜਾ ਜਿਹਾ, ਬਾਕੀ ਹਾਈਕ ਬਹੁਤ ਸੌਖੀ ਆ ਇਹ। ਸਨੋ 'ਚ ਪਤਾ ਨਹੀਂ ਲੱਗਦਾ ਵੀ ਥੱਲੇ ਪੱਥਰ ਹੋਊਗਾ ਕਿ ਨਾ, ਹੋਰ ਸਨੋ ਥੱਲੇ ਹੀ ਜਾਵੇ। ਹਾਂ ਹਾਂ, ਬਸ ਇਹਦੇ ਕੋਲ ਸਿੱਧੇ ਥੱਲੇ ਦਰਖਤਾਂ ਨੂੰ। ਹੁਣ ਕੇਰਾਂ ਟਰੀ ਲਾਈਨ 'ਚ ਆ ਗਏ। ਹੁਣ ਇੱਥੇ ਕੋਈ ਹਵਾ ਨਹੀਂ, ਨਾ ਇੰਨੀ ਸਨੋ ਡਿੱਗਣੀ ਆ, ਹੁਣ ਬੰਦਾ ਆਰਾਮ ਨਾਲ ਜਾ ਸਕਦਾ। ਟੌਪ 'ਤੇ ਹਮੇਸ਼ਾ ਹਵਾ ਚੱਲਦੀ ਹੀ ਚੱਲਦੀ ਹੁੰਦੀ ਹੈ। ਠਰ ਗਏ ਸੀ ਉੱਥੇ ਤਾਂ। ਦਰਖਤਾਂ ਵਾਲਾ ਪਾਰਟ ਰਹਿ ਗਿਆ, ਮਤਲਬ ਅੱਧੀ ਉਤਰਾਈ ਪਈ ਆ। ਦਰਖਤਾਂ ਵਾਲਾ ਸੀਗਾ ਇਹ ਘੱਟੋ ਘੱਟ 5 ਕਿਲੋਮੀਟਰ ਦੇ ਕਰੀਬ। ਹਜੇ 5 ਕਿਲੋਮੀਟਰ ਸਾਡੀ ਗੱਡੀ ਖੜ੍ਹੀ ਆ ਇੱਥੋਂ। ਦੇਖਦੇ ਹਾਂ ਕਿੰਨੇ ਟਾਈਮ 'ਚ ਨਿਬੜਦੀ ਆ, ਭੱਜ ਕੇ ਹੀ ਪਾਰ ਕਰਾਂਗੇ।
ਕਿਉਂਕਿ ਟਰੇਲ ਵਧੀਆ ਗਈ, ਪੂਰੀ ਪੈਕਡ ਟਰੇਲ ਆ ਗਈ, ਭੱਜਣ ਦਾ ਵੀ ਨਜ਼ਾਰਾ ਆਊ। ਅੱਜ ਦੀ ਹਾਈਕ ਦੀ ਸਮਾਪਤੀ ਹੈ ਜੀ। ਟੋਟਲ ਬਣ ਗਿਆ 11.2 ਕਿਲੋਮੀਟਰ, 951 ਐਲੀਵੇਸ਼ਨ, 4 ਘੰਟੇ 19 ਮਿੰਟ ਮੂਵਿੰਗ ਟਾਈਮ ਸੀ, 4 ਘੰਟੇ 57 ਮਿੰਟ ਟੋਟਲ ਟਾਈਮ ਸੀ। 2175 ਕੈਲਰੀ ਬਰਨ ਕੀਤੀ ਅੱਜ।
ਹਾਏ,
ਅੱਗੇ ਆਪਾਂ 1400 ਕਰਦੇ ਹੁੰਦੇ ਆ, 2175 ਅੱਜ।
ਬਹੁਤ ਕੀਤੀਆਂ। ਹੈਂ, ਬਹੁਤ ਜ਼ੋਰ ਲੱਗਿਆ।
ਜ਼ੋਰ ਬਹੁਤ ਲੱਗਿਆ ਅੱਜ ਹਾਈਕ ਤੇ। ਮੌਸਮ ਥੋੜ੍ਹਾ ਜਿਹਾ ਧੁੰਦ ਵਾਲਾ ਸੀ, ਹੁਣ ਤਾਂ ਪਿੱਛੇ ਕੁਝ ਵੀ ਨਹੀਂ ਦਿਖਦਾ, ਸਾਰਾ ਉੱਧਰ ਲੁਕ ਗਿਆ। ਥੋੜ੍ਹੀ ਥੋੜ੍ਹੀ ਸਨੋ ਸੀ।